ਵਿਆਹ ਦਾ ਝਾਂਸਾ ਦੇ ਕੇ ਔਰਤ ਨਾਲ ਬਣਾਉਂਦਾ ਰਿਹਾ ਨਜਾਇਜ਼ ਸੰਬੰਧ ਤੇ ਆਖਰ ਬਾਅਦ ਦੇ ਵਿੱਚ ਵੀਡੀਓ ਨੂੰ ਕਰ ਦਿੱਤਾ ਵਾਇਰਲ। ਤੁਸੀਂ ਇਸ ਮਾਮਲੇ ਨੂੰ ਸੁਣ ਕੇ ਹੈਰਾਨ ਹੋਵੋਗੇ ਕਿ ਇੱਕ ਵਿਅਕਤੀ ਨੇ ਦੇਖੋ ਕਿੱਡੀ ਘਟੀਆ ਤੇ ਨੀਚ ਹਰਕਤ ਕੀਤੀ ਹੈ। ਕਿਸ ਤਰੀਕੇ ਦੇ ਨਾਲ ਇੱਕ ਔਰਤ ਦੀ ਇੱਜ਼ਤ ਨੂੰ ਤਾਰ-ਤਾਰ ਇਸ ਵਿਅਕਤੀ ਦੇ ਵੱਲੋਂ ਕੀਤਾ ਗਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਆਖਰ ਪੂਰੀ ਘਟਨਾ ਕੀ ਕੁਝ ਵਾਪਰੀ ਹੈ, ਕਿਸ ਤਰੀਕੇ ਦੇ ਨਾਲ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਤੁਹਾਨੂੰ ਦੱਸੀਏ ਤਾਂ ਇਹ ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਇਹ ਖਬਰ ਤਰਨ ਤਾਰਨ ਦੀ ਦੱਸੀ ਜਾ ਰਹੀ ਹੈ। ਤਰਨ ਤਾਰਨ ਦੇ ਵਿੱਚ ਸ਼ਾਦੀਸ਼ੁਦਾ ਔਰਤ ਨੂੰ ਵਿਆਹ ਦਾ ਝਾਂਸਾ ਦੇ ਕੇ ਉਸ ਨਾਲ ਨਜਾਇਜ਼ ਸੰਬੰਧ ਬਣਾਉਂਦਾ ਰਿਹਾ ਵਿਅਕਤੀ, ਉਸ ਤੋਂ ਬਾਅਦ ਉਸ ਦੀ ਅਸ਼ਲੀਲ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਸੰਬੰਧੀ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਨੇ ਪੀੜਤ ਔਰਤ ਦੇ ਬਿਆਨ ਹੇਠ ਇੱਕ ਵਿਅਕਤੀ ਸਣੇ ਕੁੱਲ ਦੋ ਵਿਅਕਤੀਆਂ ਨੂੰ ਨਾਮਜ਼ਦ ਕਰਦੇ ਹੋਏ ਗ੍ਰਿਫਤਾਰੀ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਥਾਨਕ ਸ਼ਹਿਰ ਦੇ ਨਿਵਾਸੀ ਮਨਜੀਤ ਕੌਰ ਨੇ ਤਰਨਤਾਰਨ ਪੁਲਿਸ ਦੇ ਵਿੱਚ ਆਪਣੇ ਬਿਆਨ ਦਰਜ ਕੀਤੇ। ਉਸਨੇ ਦੱਸਿਆ ਕਿ ਕਰੀਬ ਵੀਹ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਉਸ ਦਾ ਪਤੀ ਦਸ ਸਾਲ ਤੋਂ ਹੀ ਅਣਬਣ ਹੋਣ ਦੇ ਦੌਰਾਨ ਕਿਸੇ ਔਰਤ ਦੇ ਨਾਲ ਵੱਖ ਰਹਿਣ ਲੱਗ ਪਿਆ। ਮਨਜੀਤ ਕੌਰ ਨੇ ਦੱਸਿਆ ਕਿ ਉਸ ਦੀ ਕੁੜੀ ਅੰਮ੍ਰਿਤਸਰ ਵਿਖੇ ਵਿਆਹੀ ਹੋਈ ਹੈ, ਜਦ ਕਿ ਮੁੰਡਾ ਉਸ ਦੇ ਕੋਲ ਰਹਿੰਦਾ ਹੈ। ਉਸ ਦੇ ਮੁੰਡੇ ਦਾ ਇੱਕ ਦੋਸਤ ਆ ਜੋ ਅਕਸਰ ਉਸਦੇ ਘਰ ਵਿੱਚ ਆਣਾ ਜਾਣਾ ਰਹਿੰਦਾ ਸੀ, ਉਹ ਆਉਂਦਾ ਸੀਗਾ, ਜਿਸਨੇ ਉਸ ਨੂੰ ਵਿਆਹ ਕਰਵਾਉਣ ਦਾ ਝਾਂਸਾ ਦੇਣਾ ਸ਼ੁਰੂ ਕਰ ਦਿੱਤਾ। ਇਸ ਝਾਂਸੇ ਦੌਰਾਨ ਉਸ ਨਾਲ ਜ਼ਬਰਦਸਤੀ ਨਜਾਇਜ਼ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ ਅਤੇ ਉਸ ਦੀਆਂ ਅਸ਼ਲੀਲ ਵੀਡੀਓ ਵੀ ਬਣਾ ਲਈਆਂ। ਤੇ ਉਸ ਤੋਂ ਬਾਅਦ ਉਸ ਵਿਅਕਤੀ ਨੇ ਆਪਣੀਆਂ ਹੋਰ ਹੱਦਾਂ ਉਦੋਂ ਪਾਰ ਕੀਤੀਆਂ ਜਦੋਂ ਉਸ ਦੀ ਵਿਆਹੀ ਹੋਈ ਜਿਹੜੀ ਔਰਤ ਸੀਗੀ, ਜਿਸ ਨਾਲ ਨਜਾਇਜ਼ ਸੰਬੰਧ ਬਣਾਏ ਸੀ, ਉਸ ਦੀ ਵਿਆਹੀ ਹੋਈ ਕੁੜੀ ਦੀ ਨਨਾਣ ਦੇ ਨਾਲ ਰਿਲੇਸ਼ਨ ਬਣਾ ਲਏ, ਉਹਨਾਂ ਗੱਲ ਕਰਨੀ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਉਸਨੇ ਵਿਰੋਧ ਜਦੋਂ ਕੀਤਾ, ਉਸ ਨੂੰ ਬੁਲਾਇਆ, ਬਹੁਤ ਜ਼ਿਆਦਾ ਗੱਲਾਂ ਹੋਈਆਂ ਆਪਸ ਦੇ ਵਿੱਚ, ਬਹੁਤ ਕਹਾ ਸੁਣੀ ਹੋਣ ਲੱਗ ਪਈ, ਜਿਸ ਤੋਂ ਬਾਅਦ ਉਸ ਵਿਅਕਤੀ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਕਿ ਜੇਕਰ ਇਹ ਉਹਨਾਂ ਦੋਨਾਂ ਦੇ, ਯਾਨੀ ਕਿ ਉਸ ਔਰਤ ਦੇ ਅਤੇ ਉਸ ਵਿਅਕਤੀ ਦੇ ਰਿਲੇਸ਼ਨਾਂ ਬਾਰੇ, ਸੰਬੰਧਾਂ ਬਾਰੇ ਜਿਹੜੀ ਲੜਕੀ ਦੀ ਨਨਾਣ ਆ ਉਸ ਨੂੰ ਪਤਾ ਲੱਗਾ ਤਾਂ ਜਿਹੜੀਆਂ ਵੀਡੀਓਜ਼ ਆ ਉਸ ਔਰਤ ਦੀਆਂ ਵਾਇਰਲ ਕਰ ਦੇਵੇਗਾ। ਇਹ ਧਮਕੀਆਂ ਉਸ ਨੂੰ ਦਿੰਦਾ ਰਿਹਾ ਬਾਰ-ਬਾਰ ਔਰ ਉਸ ਤੋਂ ਬਾਅਦ ਉਸਨੇ ਇਹ ਵੀਡੀਓਜ਼ ਆਪਣੇ ਮੋਬਾਈਲ ਫੋਨ ਦੇ ਵਿੱਚ ਜਿਹੜੀਆਂ ਬਣਵਾਈਆਂ ਹੋਈਆਂ ਸੀਗੀਆਂ ਉਹ ਵਾਇਰਲ ਕਰ ਦਿੱਤੀਆਂ। ਤੇ ਹਾਲਾਂਕਿ ਇਸ ਵਿਅਕਤੀ ਨੇ ਇਹ ਅਸ਼ਲੀਲ ਵੀਡੀਓ ਹੋਰ ਗਰੁੱਪਾਂ ਦੇ ਵਿੱਚ ਵੀ ਵਾਇਰਲ ਕਰ ਦਿੱਤੀ ਹੈ। ਇਸ ਦੌਰਾਨ ਇਹ ਮਾਮਲਾ ਜ਼ਿਆਦਾ ਭਖ ਗਿਆ ਤੇ ਜਿਸ ਤੋਂ ਬਾਅਦ ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ। ਪੁਲਿਸ ਤੱਕ ਪਹੁੰਚਣ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਉੱਤੇ ਜਿਹੜੀ ਆ ਗਹਿਰਾਈ ਦੇ ਨਾਲ ਜਾਂਚ ਹੋ ਰਹੀ ਹੈ। ਇਸ ਪੀੜਤ ਔਰਤ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਇਹ ਜਿਹੜੀ ਆ ਹੁਣ ਸ਼ਿਕਾਇਤ ਦਰਜ ਕੀਤੀ ਗਈ ਹੈ ਤੇ ਵੱਡੇ ਖੁਲਾਸੇ ਹੋਏ ਨੇ। ਤਾਂ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਇਹਨਾਂ ਲੋਕਾਂ ਦੇ ਉੱਤੇ ਤੇ ਹੁਣ ਪੂਰੇ ਮਾਮਲੇ ਦੀ ਛਾਣਬੀਨ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਪੁਲਿਸ ਨੇ ਵੀ ਬਿਆਨ ਦਿੱਤੇ ਨੇ ਕਿ ਜੋ ਔਰਤ ਆ ਉਸਨੇ ਇਹ ਸਾਰੀਆਂ ਗੱਲਾਂ ਆਖੀਆਂ ਕਿ ਕਿਵੇਂ ਉਸਨੂੰ ਬਲੈਕਮੇਲ ਕੀਤਾ ਗਿਆ, ਉਸਦੀ ਅਸ਼ਲੀਲ ਵੀਡੀਓ ਵਾਇਰਲ ਕੀਤੀ, ਤਾਂ ਵਿਆਹ ਦਾ ਝਾਂਸਾ ਜਿਹੜਾ ਵਿਅਕਤੀ ਨੇ ਦਿੱਤਾ ਸੀਗਾ ਔਰ ਉਸਦੀ ਹੀ ਕੁੜੀ ਦੀ ਨਨਾਣ ਦੇ ਨਾਲ ਉਸ ਤੋਂ ਬਾਅਦ ਰਿਲੇਸ਼ਨ ਬਣਾ ਲਈ। ਹਾਲਾਂਕਿ ਉਸਨੇ ਹੱਦਾਂ ਟੱਪੀਆਂ ਤੇ ਦੇਖੋ ਕਿਵੇਂ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ। ਅਜਿਹੇ ਘਟੀਆ ਲੋਕਾਂ ਤੋਂ ਤੁਸੀਂ ਸਾਵਧਾਨ ਰਹੋ, ਕਿਤੇ ਤੁਹਾਡੀ ਜ਼ਿੰਦਗੀ ਦੇ ਨਾਲ ਇਹ ਖਿਲਵਾੜ ਨਾ ਕਰ ਸਕਣ।